ਸਮਾਣਾ 'ਚ ਸਕੂਲ ਵੈਨ ਸੜਕ ਹਾਦਸੇ ਦੇ ਵਿੱਚ ਜੋ ਬੱਚੇ ਦੀ ਮੌਤ ਹੋਈ ਸੀ, ਡਰਾਈਵਰ ਵੀ ਉਸ ਦੀ ਮੌਤ ਦਾ ਸ਼ਿਕਾਰ ਹੋਇਆ ਸੀ। ਉਹ ਮਾਮਲਾ ਹੀ ਠੰਡਾ ਨਹੀਂ ਹੋ ਰਿਹਾ, ਕਿਉਂਕਿ ਕਥਿਤ ਆਰੋਪੀ, ਜਿਸ ਦਾ ਪਰਿਵਾਰ ਵੱਲੋਂ, ਪੀੜਤਾਂ ਵੱਲੋਂ ਦੋਸ਼ ਲਾਇਆ ਜਾ ਰਿਹਾ ਵੀ ਕਥਿਤ ਆਰੋਪੀ ਹੈ ਇੱਕ, ਉਸ ਨੂੰ ਪੁਲਿਸ ਗ੍ਰਿਫਤਾਰ ਕਰੇ। ਉਸੇ ਮੁੱਦੇ ਨੂੰ ਲੈ ਕੇ ਲਗਾਤਾਰ ਧਰਨਾ ਤਹਿਸੀਲ ਕੰਪਲੈਕਸ ਦੇ ਬਾਹਰ ਵੀ ਚੱਲ ਰਿਹਾ ਹੈ ਔਰ ਕੱਲ ਨੂੰ ਸਮਾਣਾ ਪਟਿਆਲਾ ਸੜਕ ਦੇ ਉੱਤੇ ਆਵਾਜਾਈ ਵੀ ਠੱਪ ਕੀਤੀ ਜਾਣੀ ਹੈ। ਵਿਸ਼ਾਲ ਧਰਨਾ ਦਿੱਤਾ ਜਾਵੇਗਾ, ਜਿਸ ਵਿੱਚ ਸਮਾਜਿਕ, ਧਾਰਮਿਕ, ਰਾਜਨੀਤਿਕ ਸਾਰੀ ਪਾਰਟੀਆਂ ਕੇ ਆਗੂ ਵੀ ਸ਼ਾਮਿਲ ਹੋਣਗੇ। ਅੱਜ ਵਿਧਾਇਕ ਸਮਾਣਾ ਤੇ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਇਨ ਪਰਿਵਾਰਾਂ ਨੂੰ ਮਿਲਣ ਗਏ, ਉਹਨਾਂ ਨੂੰ ਹਮਦਰਦੀ ਪ੍ਰਗਟ ਕੀਤੀ ਔਰ ਕਿਹਾ ਕਿ ਮੈਂ ਤੁਹਾਡੇ ਨਾਲ ਆ, ਜਿੱਥੇ ਤੁਸੀਂ ਕਹੋਗੇ ਤੁਹਾਡੇ ਨਾਲ ਆ। ਇੱਕ ਕਥਿਤ ਮੁਲਜ਼ਮ ਹੈ, ਉਸ ਦੇ ਲਈ ਪ੍ਰਸ਼ਾਸਨ ਤੇ ਪੁਲਿਸ ਲਗਾਤਾਰ ਉਸ ਦੀ ਗ੍ਰਿਫਤਾਰੀ ਦੇ ਲਈ ਛਾਪੇ ਮਾਰ ਰਹੀ ਹੈ, ਹਰ ਹਥਕੰਡੇ ਅਪਣਾ ਰਹੀ ਹੈ, ਲੇਕਿਨ ਕਥਿਤ ਆਰੋਪੀ ਬੜਾ ਸਾਤਰ ਹੈ। ਉਸਦੇ ਪਰਿਵਾਰ ਕੇ ਮੈਂਬਰਾਂ ਨੂੰ ਵੀ ਉਹਨਾਂ ਪੁਲਿਸ ਨੇ ਆਪਣੀ ਨਿਗਾਹ 'ਚ ਰੱਖਿਆ ਹੋਇਆ ਹੈ, ਲੇਕਿਨ ਅਜੇ ਕਥਿਤ ਆਰੋਪੀ ਫਰਾਰ ਹੈ। ਹੁਣ ਜਦੋਂ ਤੱਕ ਪੀੜਤ ਪਰਿਵਾਰਾਂ ਦਾ ਕਹਿਣਾ ਹੈ ਕਿ ਜਦ ਤੱਕ ਕਥਿਤ ਆਰੋਪੀ ਗ੍ਰਿਫਤਾਰ ਨਹੀਂ ਹੁੰਦਾ, ਤਦੋਂ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ।
ਹੁਣ ਤੋਂ ਹੀ ਉਹਨੂੰ ਜਿੱਥੋਂ ਵੀ ਹੈਗਾ, ਉਹਦੇ ਤੱਕ ਤੇ ਜਿੱਥੋਂ ਕੈਪਟਨ ਕਰਾਉਂਦਾ ਹੋਰ ਹੈ, ਸਾਰਾ ਉਹਦੇ ਨੂੰ ਪੁੱਛਣਾ। 9 ਤਰੀਕ ਜਿਹੜੀ ਹੈਗੀ ਆ ਜ਼ਮਾਨਤ ਨਹੀਂ ਹੋਣੀ ਚਾਹੀਦੀ। ਕਦੇ ਵਿੱਚ ਕੱਲ੍ਹ ਨੂੰ ਕਰੋ, ਅੱਜ ਕਰੋ, ਅੱਜ ਛੱਡ ਕੇ ਵੀ ਤੇ ਸਾਰੇ ਸੀਆਈ ਵਾਲੇ ਵੀ ਲੈ ਲਓ, ਸਭ ਨੂੰ ਸਿੱਧੀ ਵਾਲੀ ਗੱਲ। ਹਾਂ, ਸਾਈਬਰ ਸੈੱਲ ਵਾਲਾ ਪੂਰਾ ਕਰ ਸਰ, ਪੂਰਾ ਸਾਡੀ ਕੋਸ਼ਿਸ਼ ਹੈ।
ਜਿੱਥੇ ਕਿਤੇ ਸਾਡੇ ਸਿਵਲ ਦੀ ਲੋੜ ਹੈ, ਸਾਨੂੰ ਵੀ ਲੈ ਜਾਓ, ਅਸੀਂ ਉਰੇ ਬੈਠੇ ਹਾਂ, ਅਸੀਂ ਵੀ ਨਾਲ ਜਾ ਸਕਦੇ ਹਾਂ।
ਤੁਹਾਨੂੰ ਕਿਤੇ ਲੱਗਦਾ ਵੀ ਕੋਈ ਵਕੀਲ ਲਵੇ ਆਉਂਦਾ ਕਰਦਾ, ਤੁਸੀਂ ਮੇਰੇ ਧਿਆਨ ਚ ਲਿਆ ਦਿਓ, ਉਸ ਕਾਗਜ਼ ਦੇ ਧਿਆਨ ਚ ਲਿਆ ਦਿਓ ਵੀ ਸਾਡੀ ਕੋਸ਼ਿਸ਼ ਹੈ ਵੀ ਆਪਾਂ ਜਿਹੜਾ ਵੀ ਹੈਗਾ ਉਹ ਧੀਰ ਜਿਹੜਾ ਇੱਕੋ ਹੀ ਰਹਿੰਦਾ। ਬਾਕੀ ਮੈਂ ਦੱਸਣਾ ਚਾਹੁੰਦਾ ਕਿ ਉਹਦੇ ਰਿਸ਼ਤੇਦਾਰ ਨੇ, ਕਿਉਂਕਿ ਇੱਕੋ ਹੀ ਜਰੀਆ ਹੁੰਦਾ ਕਿ ਜੇ ਕੋਈ ਕਿਸੇ ਨੇ ਕੋਈ ਐਦਾਂ ਦਾ ਕੀਤਾ ਤਾਂ ਉਹਦੇ ਰਿਸ਼ਤੇਦਾਰਾਂ ਨੂੰ ਫੜਿਆ ਜਾਵੇ, ਪਰ ਉਹਨੇ ਰਿਸ਼ਤੇਦਾਰਾਂ ਨੂੰ ਫੜਨ ਦੇ ਬਾਵਜੂਦ ਵੀ ਉਹ ਆਪ ਨਹੀਂ ਪੇਸ਼ ਹੋਇਆ। ਸੋ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਹਰ ਹੀਲਾ ਕੀਤਾ ਜਾ ਰਿਹਾ। ਜੋ ਕੋਈ ਪਿੱਛੇ ਕਮੀ ਰਹੀ ਆ, ਉਹਦੇ ਵਾਸਤੇ ਮੈਂ ਤੁਹਾਨੂੰ ਸਾਰਿਆਂ ਤੋਂ ਮਾਫੀ ਮੰਗਦਾ। ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ, ਤੁਹਾਡੇ ਆਪਦੇ ਬੱਚੇ ਸਮਝ ਕੇ, ਆਪਦੇ ਪਰਿਵਾਰ ਸਮਝ ਕੇ ਹਰ ਲੜਾਈ ਹੈ ਤੁਹਾਡੇ ਨਾਲ।
ਐਮਐਲਏ ਸਾਹਿਬ, ਮੈਂ ਸਾਰੀ ਸੰਗਤ ਵੱਲੋਂ ਕਹਿਣਾ ਚਾਹਾਂਗਾ ਕਿ ਚਲੋ ਤੁਸੀਂ ਆਏ, ਧੰਨਵਾਦ, ਪਰ ਅਫਸੋਸ ਤੁਸੀਂ ਬੜੀ ਲੇਟ ਆਏ ਹੋ। ਬਹੁਤ ਜਲਦੀ ਆਉਣਾ ਚਾਹੀਦਾ ਸੀ, ਸਾਡੇ ਮਨਾਂ ਦੇ ਵਿੱਚ ਇੰਨਾ ਰੋਸ ਨਾ ਹੁੰਦਾ। ਪਰ ਜ਼ਿਆਦਾ ਕੁਝ ਨਹੀਂ ਬੋਲੂੰਗਾ ਮੈਂ, ਸਿਰਫ ਇਹੀ ਕਹੂੰਗਾ ਕਿ ਤੁਸੀਂ ਆਪਣਾ ਪ੍ਰਸ਼ਾਸਨ ਦਾ ਜ਼ੋਰ ਜਿਹੜਾ ਹੈ ਉਹਨੂੰ ਫੜਨ ਤੇ ਲਾਓ। ਤੇ ਅਸੀਂ ਲੇਕਿਨ ਇਹੀ ਬੇਨਤੀ ਕਰਾਂਗੇ, ਅਸੀਂ ਆਪਣਾ ਧਰਨਾ ਜਿਹੜਾ ਸਾਡਾ ਅੱਜ ਦਾ ਵੀ ਹੈ, ਜਿਹੜਾ ਸਾਡਾ ਕੱਲ੍ਹ ਦਾ ਵੀ ਹੈ, ਉਹ ਉਸੇ ਤਰ੍ਹਾਂ ਦੀ ਕਾਲ ਹੀ ਰਹੇਗੀ ਜਿਹੜੀ ਕੱਲ੍ਹ ਅਸੀਂ ਬੇਨਤੀ ਕੀਤੀ ਸੀ। ਹਾਂ, ਉਸ ਤੋਂ ਪਹਿਲਾਂ ਪਹਿਲਾਂ ਜੇ ਰਣਧੀਰ ਫੜਿਆ ਜਾਂਦਾ ਹੈ ਤਾਂ ਜਿੱਦਾਂ ਹੀ ਰਣਧੀਰ ਫੜਨ ਦੀ ਸਾਡੇ ਕੋਲ ਇਨਫੋਰਮੇਸ਼ਨ ਆਏਗੀ, ਉਦੋਂ ਹੀ ਅਸੀਂ ਆਪਣਾ ਧਰਨਾ ਸਮਾਪਤ ਕਰ ਦਾਂਗੇ। ਲੇਕਿਨ ਉਨੀ ਦੇਰ ਤੱਕ ਅਸੀਂ ਆਪਣਾ ਧਰਨਾ, ਅਸੀਂ ਆਪਣੀ ਕਾਲ ਜਿਹੜੀ ਕੀਤੀ ਸੀ, ਉਹ ਕੱਲ੍ਹ ਜਾਰੀ ਰੱਖਾਂਗੇ। ਮੈਂ ਇਹੀ ਬੇਨਤੀ ਕਰੂੰਗਾ। ਔਰ ਅਸੀਂ ਕਮੇਟੀ ਬਣਾਈ ਹੈ, ਜਿਹੜੀ ਸਾਡੇ ਸੰਘਰਸ਼ ਦੀ ਕਮੇਟੀ ਹੈ, ਮੈਂ ਚਾਹੂੰਗਾ ਉਹਦੇ ਵੱਲੋਂ ਵੀ ਕਿਉਂਕਿ ਜਦੋਂ ਕਮੇਟੀ ਬਣਾਈ।
ਸਰਕਾਰ ਅੱਗੇ ਕਿਹੜੀ ਚੀਜ਼ ਦੀ ਅੜਦੀ? ਇਹੀ ਸਾਰਿਆਂ ਵੱਲੋਂ ਬੇਨਤੀ ਹੈ ਜੀ, ਜਿੰਨਾ ਚਿਰ ਉਹਨਾਂ ਨੂੰ ਨਹੀਂ ਫੜਦੇ ਓਨਾ ਚਿਰ ਇਹ ਧਰਨਾ ਇਸੇ ਤਰ੍ਹਾਂ ਰਹੂਗਾ ਜੀ। ਸਗੋਂ ਅਸੀਂ ਤਾਂ ਕਹਿੰਦੇ ਹਾਂ ਤੁਸੀਂ ਵੀ ਨਾਲ ਲੱਗੋ, ਹੋਰ ਸਰਕਾਰ ਤੇ ਪ੍ਰੈਸ਼ਰ ਬਣੂਗਾ, ਨਾਲ ਲੱਗੋ ਵਿੱਚ ਆ ਕੇ। ਕੱਲ੍ਹ ਨੂੰ ਜਿਵੇਂ ਕਾਲ ਦਿੱਤੀ ਹੈ ਭਾਖੜਾ ਦੇ ਪੁਲ ਤੇ ਕੱਲ੍ਹ ਨੂੰ ਧਰਨਾ ਸਵੇਰੇ 10 ਵਜੇ ਤੋਂ, ਤੇ ਜਿਵੇਂ ਅੱਗੇ ਹੋਊਗਾ ਪ੍ਰੋਗਰਾਮ ਉਹ ਧਰਨੇ ਤੇ ਦੱਸ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ।
ਦੇਖੋ, ਸਭ ਤੋਂ ਪਹਿਲਾਂ ਤਾਂ ਬਹੁਤ ਅਫਸੋਸ ਹੈ ਕਿ ਸਾਡੇ ਸ਼ਹਿਰ ਦੇ ਪਿਆਰੇ ਬੱਚੇ ਜਿਹੜੇ ਇਸ ਦੁਨੀਆ ਤੋਂ ਚਲੇ ਗਏ। ਬਹੁਤ ਵੱਡਾ ਦੁੱਖ ਹੈ ਜਿਹੜਾ ਸਮਾਣੇ ਸ਼ਹਿਰ 'ਤੇ ਹੋਇਆ ਔਰ ਪਰਿਵਾਰਾਂ ਨਾਲ ਦੁੱਖ ਵੀ ਵੰਡਾਇਆ ਔਰ ਪਰਿਵਾਰਾਂ ਨੂੰ ਭਰੋਸਾ ਵੀ ਦਿਵਾਇਆ ਕਿ ਬੜੀ ਜਲਦੀ ਹੈ ਜਿਹੜਾ ਰਣਧੀਰ ਦੋਸ਼ੀ ਹੈ ਉਹਨੂੰ ਜਲਦੀ ਜਿਹੜਾ ਚੁੱਕਿਆ ਵੀ ਜਾਊਗਾ ਔਰ ਉਹ 'ਤੇ ਬਣਦੀ ਕਾਰਵਾਈ ਹੈ ਜਿਹੜੀ ਉਹ ਕੀਤੀ ਵੀ ਜਾਊਗੀ। ਔਰ ਮੈਂ ਸਾਰੇ ਪਰਿਵਾਰਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਸ ਔਖੇ ਸਮੇਂ ਦੇ ਵਿੱਚ ਸਰਕਾਰ ਹੈ ਜਿਹੜੀ ਪਰਿਵਾਰ ਨਾਲ ਹੈ, ਹਰ ਤਰ੍ਹਾਂ ਦਾ ਉਹਨਾਂ ਦੀ ਮਦਦ ਹੈ ਜਿਹੜੀ ਉਸ ਦੋਸ਼ੀ ਨੂੰ ਫੜਨ ਵਾਸਤੇ ਜਿਹੜੀ ਕਰੀ ਜਾਊਗੀ। ਅੱਜ ਵੀ ਅਸੀਂ ਉਰੇ ਬੈਠ ਕੇ ਸਾਰਾ ਕਿਵੇਂ ਕੀ ਕਰਨਾ ਆਉਣ ਵਾਲੇ ਸਮੇਂ 'ਚ ਉਹ ਸਾਰਾ ਇਕੱਠੇ ਹੋ ਕੇ ਜਿਹੜੀ ਉਹਦੀ ਰਣਨੀਤੀ ਜਿਹੜੀ ਬਣਾ ਰਹੇ। ਨਹੀਂ ਦੇਖੋ, ਜਦੋਂ ਦੁੱਖ ਹੈ, ਬਹੁਤ ਵੱਡਾ ਦੁੱਖ ਹੈ, ਸ਼ਹਿਰ ਸਾਰਾ ਨਾਲ ਆ, ਅਸੀਂ ਵੀ ਨਾਲ ਹੀ ਹਾਂ, ਕਿਉਂਕਿ ਇਸ ਦੁੱਖ ਦੀ ਘੜੀ ਦੇ ਵਿੱਚ ਜੇ ਨਾਲ ਬੈਠਾਂਗੇ ਪਰਿਵਾਰਾਂ ਨੂੰ ਜੇ ਇਨਸਾਫ ਮਿਲਦਾ, ਜੇ ਉਹਨਾਂ ਨੂੰ ਕੋਈ ਮੇਰੇ ਖਿਆਲ ਕੋਈ ਚੱਕਰ ਨਹੀਂ ਹੈ, ਜੇ ਕੋਈ ਬੈਠਣ ਨਾਲ ਕੋਈ ਫਾਇਦਾ ਹੁੰਦਾ, ਮੈਨੂੰ ਤਾਂ ਲੱਗਦਾ ਕੋਈ ਚੱਕਰ ਵਾਲੀ ਇੱਦਾਂ ਦੀ ਗੱਲ ਹੈ ਨਹੀਂ। ਸੋ ਅਸੀਂ ਪਰਿਵਾਰਾਂ ਦੇ ਨਾਲ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.